ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਨਾ ਕਿ ਪੰਜਾਬ ਸਰਕਾਰ ਨੇ ਸਾਡੀ ਗੱਲ ਹੈ ਜਿਹੜੀ ਮੰਨ ਲਈ ਆ ਤੇ ਤਨੂੰ ਨੂੰ ਨੌਕਰੀ ਦੇ ਦਿੱਤੀ ਗਈ ਹੈ ਅੱਜ ਸਾਨੂੰ ਤਾਂ ਬਈ ਬਹੁਤ ਖੁਸ਼ੀ ਆ ਕਿਉਂਕਿ ਹਮੇਸ਼ਾ ਅਸੀਂ ਧਰਨਾ ਲਾਉਂਦੇ ਸਨ ਚੱਕ ਕੇ ਲੈਵੇਂ ਸੀ ਪਰ ਅੱਜ ਸਾਨੂੰ ਬਹੁਤ ਦਿਲੋਂ ਖੁਸ਼ੀ ਆ ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਆ ਹਮੇਸ਼ਾ ਅਸੀਂ ਜਿੰਦ ਦੇ ਨਹੀਂ ਹੱਸਬ ਜਦੋਂ ਸਾਡੀ ਗੱਲ ਪੰਜਾਬ ਸਰਕਾਰ ਸੁਣ ਲੈਂਦੀ ਹੈ ਅਸੀਂ ਪੰਜਾਬ ਸਰਕਾਰ ਦਾ ਧੰਨਵਾਦ ਕਰਦੇ ਆ ਕਿ ਸਾਡੇ ਭਰਾ ਨੂੰ ਨੌਕਰੀ ਮਿਲ ਗਈ ਇਹ ਜਿਹੜਾ ਧੰਨਵਾਦ ਕਰਦਾ ਹਾਂ ਚਿਰ ਪਾਈ ਦੀ ਦਾ ਕਿ ਇਹਨੇ ਮੇਰਾ ਫੋਟੋ ਕਰੇ ਕਿ ਮੈਨੂੰ ਅਮਨ ਵਿੱਚ ਦਰਦ ਲੱਗਿਆ ਮੇਰਾ ਤੁਹਾਨੂੰ ਜੋ ਸ਼ੁਕਰੀਆ ਤੁਹਾਡਾ ਇੰਟਰਵਿਊ ਕਰਕੇ ਆਜੇ ਪਰ ਠੀਕ ਲਾਇਆ ਯਾਰ ਉਹ ਤਾਂ ਮਿਲ ਗਿਆ ਉਹਨਾਂ ਨੂੰ ਰੋਡਾ ਦਾ ਸਾਰਿਆਂ ਦਾ ਧੰਨਵਾਦ ਬਾਈ ਤੁਹਾਡੇ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਜੋੜ ਲਾਇਆ ਤੇ ਹੁਣ ਬਾਈ ਸਰਕਾਰ ਨੂੰ ਬੇਨਤੀ ਕਰਦਾ ਇਹ ਸਾਡਾ ਰੋਲ ਮੋਡਲ ਹੈ ਇਹ ਸਾਡਾ ਹੀਰੋ ਹੈ ਤੁਸੀਂ ਇਹਨੂੰ ਨੌਕਰੀ ਦਿੱਤੀ ਆ ਬਹੁਤ ਬੱਚੇ ਦੇ ਵੱਲ ਦੇਖ ਕੇ ਅੰਕੇ ਵਧਣਗੇ ਆ ਜੇ ਇਹਨੂੰ ਨੌਕਰੀ ਦੇ ਕੇ ਤੁਸੀਂ ਇਹ ਦਿਖਾਤਾ ਆ ਕਿ ਤਰਨ ਸੱਚੀ ਸਾਡਾ ਰੋਲ ਮੋਡਲ ਤੇ ਮੇਰਾ ਤਾਂ ਤਰਨ ਹਮੇਸ਼ਾ ਤੋਂ ਰੋਲ ਮੋਡਲ ਨੇ ਉਹ ਕ ਜਿਵੇਂ ਆਉਣ ਵਾਲੇ ਬੱਚਿਆਂ ਨੂੰ ਕਹੂੰਗਾ ਕਿ ਤਨਨ ਵਾਲ ਦੇਖੋ ਤੇ ਬਹੁਤ ਬਹੁਤ ਧੰਨਵਾਦ ਤਰਨ ਚਾ ਕਦੇ ਭਟੇ ਹੁਣ ਬੱਲੇ ਬੱਲੇ ਕਰਾ ਦੇ